ਮੈਂ ਤਸਵੀਰਾਂ ਤੁਹਾਡੀਆਂ ਦੇਖੀਆਂ ਸੁਖਬੀਰ ਸਿੰਘ ਬਾਦਲ ਨਾਲ, ਬੜੀਆਂ ਨੇੜਲੀਆਂ ਤਸਵੀਰਾਂ ਨੇ। ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ ਤੁਸੀਂ ਜਿਹੜੀ ਹੈ ਉਹ ਵੀ ਕਾਫੀ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕਰਦੇ ਰਹਿੰਦੇ ਹੋ, ਉਹਨਾਂ ਦੀ ਕਾਫੀ ਵੀਡੀਓਜ਼ ਵੀ ਸ਼ੇਅਰ ਕਰਦੇ ਰਹਿੰਦੇ ਹੋ ਇੰਸਟਾਗ੍ਰਾਮ ਤੇ।
ਜੀ। ਸੁਖਬੀਰ ਸਿੰਘ ਬਾਦਲ ਜੀ ਸਾਡੇ ਰਿਲੇਸ਼ਨ ਤੇ ਮੇਰੇ ਰਿਲੇਸ਼ਨ ਤੇ ਤਾਇਆ ਜੀ ਲੱਗਦੇ ਨੇ।
ਹੂੰ ਹੂੰ
ਮਤਲਬ ਕਿ ਜੀ ਪਾਵਰ ਤੇ ਹੋਣ ਨਾ ਹੋਣ, ਲੋਕ ਉਹਨਾਂ ਨੂੰ ਇੰਨੀ ਕੁ ਸਿਫਤ ਕਰਦੇ ਆ ਨਾ, he is a gem of a person. ਨਾ ਉਹਨਾਂ ਵਰਗਾ ਕੋਈ ਪੋਲੀਟੀਸ਼ਨ ਹੋ ਸਕਦਾ। ਜਮਾਂ ਵੱਡੇ ਬਾਦਲ ਸਾਹਿਬ ਜਿਵੇਂ ਪ੍ਰਕਾਸ਼ ਸਿੰਘ ਬਾਦਲ ਜੀ ਜਿਵੇਂ ਉਹਨਾਂ ਦੇ ਨਕਸ਼ਿਆਂ ਤੇ ਚੱਲ ਰਹੇ ਆ। ਉਹੀ ਲੋਕਾਂ ਨੇ ਹਾਈਪ ਬਣਾਈ ਹੋਈ ਆ ਕਿ ਉਹ ਉਵੇਂ ਆ ਉਵੇਂ ਆ। ਬੰਦਾ ਜਦੋਂ ਪਰਸਨਲੀ ਮਿਲਦਾ ਨਾ, ਆਹੀ ਕਹਿੰਦੇ ਆ ਕਿ ਦਿਲ ਦਾ ਸਾਫ਼ ਬੰਦਾ। ਤੇ ਮੈਂ ਅੱਗੇ ਜਿਵੇਂ ਪਹਿਲਾਂ ਵੀ ਕਿਹਾ ਹੈਗਾ ਕਿ ਜਾਨ ਵੀ ਅਗਰ ਜਾਣੀ ਪੈ ਜੇ ਨਾ ਜੀ ਸੁਖਬੀਰ ਸਿੰਘ ਬਾਦਲ ਜੀ ਪਿੱਛੇ, ਉਹ ਮੈਂ ਦੇਣ ਨੂੰ ਹਾਜ਼ਰ ਹੈਗਾ। ਸਾਡਾ ਤਾਂ ਇੰਨਾ ਕੁ ਪਿਆਰ ਹੈਗਾ ਜੀ।
ਪਰ ਪਿਆਰ ਤਾਂ ਹੈ, ਪਰ ਹੁਣ ਤਿੰਨ ਸੀਟਾਂ ਤੇ ਰਹਿ ਗਏ, ਤਿੰਨ ਚੋਂ ਵੀ ਦੋ ਜਿਹੜੇ ਆ ਉਹ ਖਿਲਾਫ ਹੋਏ ਪਏ ਨੇ ਇਸ ਸਮੇਂ।
ਜੀ। ਅਕਾਲੀ ਦਲ ਤੇ ਤਾਂ ਜੀ ਇੰਨਾ ਸੰਕਟ ਉੱਨੀ ਸੌ ਨੜਿਨਵੇਂ ਤੇ ਆਇਆ ਸੀਗਾ, ਜਦੋਂ ਸਿਮਰਨਜੀਤ ਮਾਨ ਜੀ ਦੇ ਨੌ ਐਮ ਪੀ ਜਿੱਤੇ ਸੀਗੇ।
ਹੂੰ
ਬਾਦਲ ਸਾਹਿਬ ਨੇ ਉਦੋਂ ਸੰਘਰਸ਼ ਕੀਤਾ। ਉਸ ਤੋਂ ਬਾਅਦ ਆਪਣੀ ਦਸ ਸਾਲਾਂ ਬਾਅਦ ਸਰਕਾਰ, ਅੱਠ ਸਾਲਾਂ ਬਾਅਦ ਸਰਕਾਰ ਆਈ ਸਤਾਨਵੇਂ ਦੇ ਵਿੱਚ। ਜਦੋਂ ਅਕਾਲੀ ਦਲ ਤੇ ਇੰਨਾ ਫੁੱਟ ਪੈਂਦਾ ਫੁੱਟ ਪੈਂਦਾ ਜਨ ਜੀ, ਉਸ ਤੋਂ ਬਾਅਦ ਇੱਕੋ ਦਮ ਸਪਰਿੰਗ ਜਿਵੇਂ ਵੱਧਦੀ ਹੈਗੀ ਅਕਾਲੀ ਦਲ। ਇਹ ਤਾਂ ਜੀ ਮੈਂ ਕਹਿੰਦਾ ਜੀ ਚਰਚਾ ਚਰਚਾ 'ਚ ਤਾਂ ਹੈਗੀ ਆਪਣੀ ਪਾਰਟੀ ਅਕਾਲੀ ਦਲ, ਭਲਾ ਇੱਕ ਐਮ ਐਲ ਏ ਰਹਿ ਜੇ ਫਿਰ ਵੀ ਜੀ ਤੁਸੀਂ ਵਿਰੋਧੀਆਂ ਦਾ ਦੇਖ ਲਓ, ਹਾਏ ਸੁਖਬੀਰ ਬਾਦਲ, ਹਾਏ ਸੁਖਬੀਰ ਬਾਦਲ।
ਹੂੰ
ਅਗਰ ਜੀ ਭਲਾ ਸਤਾਰਾਂ ਤੇ ਹਾਰ ਗਏ, ਬਾਈ 'ਚ ਹਾਰ ਗਏ, ਚੌਵੀ 'ਚ ਹਾਰ ਗਏ, ਬਾਈ ਇਲੈਕਸ਼ਨ ਸਾਰੇ ਹਾਰ ਗਏ, ਵੋਟਾਂ ਸਾਡੀਆਂ ਅੱਠ ਪਰਸੈਂਟ ਰਹਿ ਗਈਆਂ ਪਾਰਲੀਮੈਂਟ ਤੇ, ਫਿਰ ਵੀ ਸੁਖਬੀਰ ਸਿੰਘ ਬਾਦਲ ਦਾ ਕਿਉਂ ਨਾਮ ਲੈਂਦੇ ਹੋ?
ਹੂੰ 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 ਹੂੰ
ਕਿਸੇ ਹੋਰ ਦਾ ਲਓ ਨਾਮ। ਉਹਨੂੰ ਹੀ ਹਰੇਕ ਵਾਰੀ ਉਹਨਾਂ ਨੂੰ ਹੀ ਭੰਡੀ ਜਾਣਾ, ਉਹਨਾਂ ਨੂੰ ਹੀ ਭੰਡੀ ਜਾਣਾ। ਡਰ ਆ ਨਾ, ਤਾਈਓ ਉਹਨਾਂ ਦਾ ਨਾਮ ਲੈ ਰਿਹਾ, ਕਿਤੇ ਉਹ ਸ਼ੇਰ ਨਾ ਉੱਠ ਪਏ।
ਹੂੰ ਹੂੰ
ਉਹ ਇੱਕ ਚੱਲੀ ਵੀ ਸੀ ਕਹਾਵਤ ਜੀ, ਜਿੱਥੇ ਕਿਸੇ ਦੀ ਨਹੀਂ ਚੱਲਦੀ ਉੱਥੇ ਸੁਖਬੀਰ ਬਾਦਲ ਦੀ ਚੱਲਦੀ ਹੈ, ਟਰੰਪ ਜਿੰਨਾ ਦਬਕਾ। ਮਤਲਬ ਇਹ ਜੇ ਲੋਕ ਉਹੀ ਥੋੜ੍ਹਾ ਨਾ ਕਹਿੰਦੇ ਜੀ।
ਚੱਲਦੀ ਹੈ ਅੱਜ ਵੀ ਸੁਖਬੀਰ ਸਿੰਘ ਬਾਦਲ ਦੀ?
ਮੈਂ ਕਹਿੰਦਾ ਜੀ ਭਗਵੰਤ ਮਾਨ ਜੀ ਦੀ ਨਹੀਂ ਚੱਲਣੀ ਜਿੱਥੇ ਸੁਖਬੀਰ ਬਾਦਲ ਜੀ ਦਾ ਫੋਨ ਚੱਲ ਜੇ, ਇੰਨੀ ਕੁ ਤੂਤੀ ਬੋਲਦੀ ਹਜੇ ਵੀ। ਮੈਂ ਤਾਂ ਜੀ ਇੰਡੀਆ ਤੋਂ ਬਾਹਰ ਕੀ ਪੰਜਾਬ ਤੋਂ ਬਾਹਰ ਬੰਬੇ ਤੱਕ ਮੈਂ ਆਪਦੇ ਕੰਮ ਕਰਾਏ ਹੋਏ ਆ, ਕਿਉਂ ਨਹੀਂ ਚੱਲੂਗੀ ਜੀ? ਨਾਲੇ ਸਰਕਾਰ ਤੇ ਅੱਠ ਸਾਲ ਹੋ ਗਏ ਗਏ।
ਅੱਛਾ, ਸੁਖਬੀਰ ਸਿੰਘ ਬਾਦਲ ਦੇ ਫੋਨ ਤੇ ਅੱਜ ਵੀ ਕੰਮ ਹੋ ਜਾਂਦੇ ਆ?
ਮੈਂ ਕਹਿੰਦਾ ਜੀ ਕੁਛ ਵੀ ਅਗਰ ਇੰਡੀਆ ਤੇ ਕੁਛ ਵੀ ਕਰਾਉਣਾ ਨਾ ਜੀ ਕਰਨ, ਮਤਲਬ ਕਿ ਤੁਸੀਂ ਭਲਾ ਚਲੇ ਜਾਓ ਨਾ, ਭਲਾ ਕੁਛ ਵੀ ਕੰਮ ਹੋਇਆ ਨਾ ਜੀ, ਨਾ ਨਾ ਹੱਲ ਹੋਇਆ ਤਾਂ ਮੈਂ ਜੀ ਪੋਲਿਟਿਕਸ ਤੇ ਨਹੀਂ ਆਊਂਗਾ।
ਹੂੰ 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 ਪਰ ਇਹ ਗੱਲ ਆ, ਪ੍ਰਕਾਸ਼ ਸਿੰਘ ਬਾਦਲ ਜਿਵੇਂ ਲੋਕਾਂ ਨੂੰ ਮਿਲਦੇ ਸੀਗੇ, ਜਿਵੇਂ ਸੰਗਤ ਦਰਸ਼ਨ ਵੀ ਹੁੰਦੇ ਸੀ, ਵੀ ਕੋਈ ਵੀ ਬੰਦਾ ਜਾ ਕੇ ਅੰਦਰ ਵੜ ਜਾਂਦਾ ਸੀ ਤੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਮਿਲ ਲੈਂਦੇ ਸੀ।
ਹਾਂਜੀ ਹਾਂਜੀ,
ਪਰ ਸੁਖਬੀਰ ਸਿੰਘ ਬਾਦਲ ਵੇਲੇ ਕਹਿੰਦੇ ਔਖਾਈਆਂ ਬੜੀਆਂ ਹੁੰਦੀਆਂ ਸੀ ਮਿਲਣ ਵਾਸਤੇ ਉਹਨਾਂ ਨੂੰ, ਵੀ ਉਸ ਹਿਸਾਬ ਨਾਲ ਲੋਕੀ ਨਹੀਂ ਮਿਲ ਪਾਉਂਦੇ।
ਨਹੀਂ ਨਹੀਂ ਜੀ, ਇਹ ਜੀ ਕੋਈ ਗੱਲ ਨਹੀਂ ਗੀ, ਕੋਈ ਐਗਜ਼ਾਮਪਲ ਹੋਵੇ ਆਪਣੇ ਕੋਲ ਹੈ ਹੀ ਨਹੀਂਗਾ।
ਹੂੰ
ਅਗਰ ਤੁਸੀਂ ਬਾਦਲ ਸਾਹਿਬ ਵਾਲਾ ਟਾਈਮ ਕੱਢੋ ਜੀ, ਉਦੋਂ ਕੋਈ ਪੋਲਿਟਿਕਸ ਹੋਰ ਸੀ ਤੇ ਹੁਣ ਕੁਛ ਹੋਰ ਆ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ।
ਹੂੰ ਹੂੰ
ਅੱਜ ਹੁਣੇ ਮੈਂ ਬਾਦਲ ਤੋਂ ਆ ਰਿਹਾ ਜੀ, ਮੇਲਾ ਲੱਗਿਆ ਹੋਇਆ ਜੀ, ਮਤਲਬ ਮੈਨੂੰ ਲੱਗਦਾ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਨਹੀਂ ਇੰਨਾ ਹੋਣਾ ਜਿੰਨਾ ਸੁਖਬੀਰ ਜੀ ਨੂੰ ਮਿਲਣ ਵਾਸਤੇ ਲੋਕ ਵੇਟ ਕਰੀ ਜਾਂਦੇ ਸੀ ਉੱਥੇ।
ਹੂੰ।
ਸਾਰੇ ਜਾਣੇ, ਕੋਈ ਫਲਾਨੇ ਹਲਕੇ ਦਾ, ਕੋਈ ਲੁਧਿਆਣੇ ਦਾ, ਕੋਈ ਸੰਗਰੂਰ ਦਾ, ਸਾਰੇ ਵਨ ਐਂਡ ਵਨ। ਐਵੇਂ ਤਾਂ ਹੈ ਨਹੀਂ ਜੀ ਇੱਕੋ ਦਮ ਹੀ ਸਾਰਿਆਂ ਨੂੰ ਮਿਲ ਲੈਣ।
ਹੂੰ।
ਹੁਣ ਲੱਗਦਾ ਇੱਕ ਬੰਦਾ ਅਗਰ ਜਾਊਗਾ, ਸਪੋਜ਼ ਕਰੋ ਮੈਂ ਜਾਵਾਂ, ਤਿੰਨ ਚਾਰ ਮਿੰਟ ਤਾਂ ਐਵਰੇਜ ਲੱਗਦੇ ਆ।
ਹੂੰ।
ਕੋਈ ਅਖੀਰਲੀ ਲਾਈਨ 'ਤੇ ਖੜਾ ਸੌਵਾਂ ਬੰਦਾ, ਉਹਨੂੰ ਘੰਟਾ ਤਾਂ ਲੱਗੂਗਾ ਜੀ।
ਹੂੰ।
ਐਵੇਂ ਤਾਂ ਹੈ ਨਹੀਂ ਜੀ ਹੁਣ ਸੁਖਬੀਰ ਸਿੰਘ ਬਾਦਲ ਇੱਕ ਬੰਦੇ ਨੂੰ ਮਿਲਿਆ ਤੇ ਸੌਵੇਂ ਬੰਦੇ ਨੂੰ ਜਾ ਕੇ ਮਿਲ ਲੇ, ਉਹ ਟਰਨ ਵਾਈਜ਼ ਟਰਨ ਹੀ ਚੱਲੂਗਾ।
ਹੂੰ। ਹੂੰ।
ਤੇ ਜੀ ਮੈਂ ਕਹਿੰਦਾ ਜੀ ਉੱਥੇ ਸਾਰਿਆਂ ਨੂੰ ਅਸੀਂ ਮਿਲਿਆ, ਅਸੀਂ ਘੰਟਾ ਡੇਢ ਘੰਟਾ ਲਗਾ ਕੇ ਆਏ ਹਾਂ।
ਹੂੰ।
ਤੇ ਇੱਕ ਇੱਕ ਬੰਦੇ ਦਾ ਹੈਰਾਨ ਹੋ ਗਏ ਜੀ, ਕਹਿੰਦੇ ਜੀ ਮਤਲਬ ਕਿ ਕੰਮ ਤਾਂ ਜੀ ਰੁਕਦੇ ਹੀ ਨਹੀਂ ਜੀ, ਭਲਾ ਕੋਈ ਹੋਵੇ ਡੀ ਜੀ ਪੀ ਹੋਣ, ਏ ਡੀ ਜੀ ਪੀ ਹੋਵੇ, ਡੀ ਸੀ ਹੋਵੇ, ਭਲਾ ਮਿਨਿਸਟਰ ਨੂੰ ਕਰਨਾ ਹੋਵੇ ਫੋਨ, ਮਿਨਿਸਟਰ ਨੂੰ ਤਾਂ ਚਲੋ ਕਿਉਂ ਕਰਨਗੇ, ਮਿਨਿਸਟਰ ਦੀ ਤਾਂ ਕਰਨ ਦੀ ਲੋੜ ਨਹੀਂ, ਆਪ ਹੀ ਰੁਤਬਾ ਹੈਗਾ।
ਹੂੰ। ਹੂੰ।
ਮਤਲਬ ਕਿ ਇਹ ਜੀ ਕੋਈ ਗੱਲ ਨਹੀਂ ਜੀ, ਨਹੀਂ ਮਿਲਦੇ ਹੁਣ ਠੋਕ।
ਤੁਹਾਡੀ ਰਿਸ਼ਤੇਦਾਰੀ ਮੇਰੇ ਖਿਆਲ ਮਨਪ੍ਰੀਤ ਸਿੰਘ ਬਾਦਲ ਨਾਲ ਨਾ?
ਹਾਂਜੀ, ਉਹਨਾਂ ਦੇ
ਤੁਹਾਡੇ ਦਾਦਾ ਜੀ ਮੇਰੇ ਖਿਆਲ ਉਹਨਾਂ ਦੇ ਮਾਮਾ ਜੀ ਲੱਗਦੇ ਸੀ ਕਿ?
ਹਾਂਜੀ ਮੇਰੇ ਦਾਦਾ ਮਨਪ੍ਰੀਤ ਜੀ ਮੇਰੇ ਦਾਦਾ ਜੀ ਨੂੰ ਮਾਮਾ ਜੀ ਕਹਿੰਦੇ ਆ।
ਹਾਂ।
ਮੇਰੇ ਪੜਦਾਦਾ ਜੀ ਦੇ ਜਿਹੜੇ ਬੇਟੀ ਆ ਮੇਰੇ ਦਾਦੀ ਮਾਂ, ਉਹ ਦਾਸ ਜੀ ਦੇ ਵਾਈਫ ਆ।
ਹੂੰ।
ਮਤਲਬ ਸਾਡੇ ਘਰੇ ਨਾਨਕਾ ਪਰਿਵਾਰ ਆ ਮਨਪ੍ਰੀਤ ਜੀ ਦਾ।
ਹੂੰ।
ਉਹ ਇੱਕ ਹੀ ਗੱਲ ਹੋ ਜੀ ਜੀ, ਸਾਡਾ ਮਨਪ੍ਰੀਤ ਤਾਇਆ ਜੀ ਨਾਲ ਤਾਂ ਚਲੋ ਪਿਆਰ ਹੈਗਾ ਹੀ ਹੈਗਾ, ਬਟ ਆਟੋਮੈਟਿਕਲੀ ਜਦੋਂ ਜੀ ਦਾਸ ਜੀ ਦੇ ਪਾਸ ਜੀ ਦਾ ਪਿਆਰ ਆ, ਉਹ ਆਪਣੇ ਘਰੀ ਬਾਦਲ ਸਾਹਿਬ ਆ ਕੇ ਹੈੱਡਕੁਆਟਰ ਆਪਣਾ ਹੀ ਹੌਟਲਾਈਨ ਮੰਨਦੇ ਸੀਗੇ ਕਿ ਜੋ ਕੰਮ ਹੋਣਾ ਮੁਕਤਸਰ ਫੱਤਣ ਵਾਲੀਆਂ ਦੇ ਘਰੋਂ ਹੋਣਾ ਹੈਗਾ।
ਹੂੰ। ਹੂੰ।
ਮਹੀਨੇ ਤੇ ਤਿੰਨ ਦਿਨ ਰੁਕਦੇ ਹੁੰਦੇ ਸੀ ਜੀ ਜਦੋਂ ਮੁੱਖ ਮੰਤਰੀ ਸੀ ਬਾਦਲ ਸਾਹਿਬ।
ਹੂੰ। ਹੂੰ। ਪਰ ਇਹ ਗੱਲ ਹੈ, ਹੁਣ ਲੋਕੀ ਕਹਿ ਵੀ ਦਿੰਦੇ ਆ ਵੀ ਮਨਪ੍ਰੀਤ ਬਾਦਲ ਨਾਲ ਰਿਸ਼ਤੇਦਾਰੀ ਆ, ਤਾਂ ਉਹਨਾਂ ਨਾਲ ਹੁਣ ਮੋਢੇ ਨਾਲ ਮੋਢਾ ਕਿਉਂ ਨਹੀਂ ਜੋੜਿਆ ਆ? ਪਹਿਲਾਂ ਤਾਂ ਬੜੇ ਸਾਥ ਵੀ ਦਿੱਤੇ ਆ ਉਹਨਾਂ ਦੇ, ਤੇ ਹੁਣ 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 ਸੁਖਬੀਰ ਜੀ ਵੱਲ ਹੋਏ ਪਏ ਹੋ।
ਹੁਣ ਵੀ ਜੀ ਅਸੀਂ ਉਹਨਾਂ ਨਾਲ ਹੀ ਆ। ਨਹੀਂ ਜੀ, ਉਹ ਜੀ ਕੋਈ ਗੱਲ ਨਹੀਂ, ਹੁਣ ਵੀ ਅਸੀਂ ਹੁਣ ਵੀ ਅਸੀਂ ਮਨਪ੍ਰੀਤ ਤਾਇਆ ਜੀ ਨੂੰ ਮਿਲ ਕੇ ਹੀ ਆ ਰਹੇ ਹੈਗੇ ਆ।
ਅੱਛਾ।
ਪਹਿਲਾਂ ਉਹਨਾਂ ਦੇ ਘਰੇ ਜਾਂਦੇ ਆ, ਜੋ ਸਾਡਾ ਹੱਕ ਹੈਗਾ।
ਹੂੰ। ਹੂੰ। ਹੂੰ।
ਉਹਨਾਂ ਦੀ ਮਿਊਚੁਅਲੀ ਅੰਡਰਸਟੈਂਡਿੰਗ ਨਾਲ ਅਸੀਂ, ਉਹਨਾਂ ਨੇ ਖੁਦ ਕਿਹਾ ਕਿ ਮੇਰਾ ਭਰਾ ਹੀ ਹੈਗਾ, ਵੱਡਾ ਭਰਾ ਹੈਗਾ ਸੁਖਬੀਰ ਸਿੰਘ ਬਾਦਲ, ਕੋਈ ਗੱਲ ਨਹੀਂ, ਤੁਸੀਂ ਜਿੱਥੇ ਤੁਸੀਂ ਆਪਦੀ ਪੋਲੀਟਿਕਸ ਕਰਨੀ ਹੈ ਜਾਓ, ਤੁਸੀਂ ਮੇਰੇ ਨਾਲ ਸੰਘਰਸ਼ ਵਾਲੇ ਟਾਈਮ 'ਤੇ ਬਹੁਤ ਰਹੇ ਹੈਗੇ ਹੋ, ਤੁਹਾਡਾ ਅਕਾਲੀ ਦਲ 'ਤੇ ਮਨ ਲੱਗਦਾ ਅਕਾਲੀ ਦਲ 'ਤੇ ਜਾਓ।
ਹੂੰ।
ਅਸੀਂ ਤਾਂ ਜੀ ਉਵੇਂ ਹੀ ਰਿਲੇਸ਼ਨ ਵਰਤਦੇ। ਹੁਣ ਮੇਰੇ ਵੱਡੇ ਦਾਦਾ ਜੀ ਦੀ ਡੈਥ ਹੋਈ ਸੀ, ਹਰਪਾਲ ਸਿੰਘ ਬਰਾੜ ਜੀ, ਜਿਨ੍ਹਾਂ ਨੇ ਜ਼ਿੰਬਾਬਵੇ ਆਜ਼ਾਦ ਕਰਾਇਆ ਸੀਗਾ।
ਹਾਂਜੀ ਹਾਂਜੀ। ਹੂੰ।
ਉਹ ਧੰਨਵਾਦ ਜੀ ਮਨਪ੍ਰੀਤ ਜੀ ਤਾਏ ਜੀ ਹੀ ਕਰਨ ਆਏ ਸੀਗੇ।
ਹੂੰ।
ਹੁਣ ਮੇਰੇ ਸਿਸਟਰ ਦਾ ਵਿਆਹ ਹੋਇਆ ਸੀਗਾ,
ਜ਼ਿੰਬਾਬਵੇ ਆਜ਼ਾਦ ਕਰਾਇਆ ਸੀ। ਵੈਸੇ ਮੈਨੂੰ ਇਹਦੇ ਬਾਰੇ ਪਤਾ, ਬਟ ਮਾੜਾ ਜਿਹਾ ਦੱਸ ਦਿਓ, ਇਹ ਵੱਡੀ ਗੱਲ ਆ, ਤੁਸੀਂ ਮਾੜੀ ਜਿਹੀ।
he was a communist leader Harpal Singh Brar ji, ਮੇਰੇ ਵੱਡੇ ਦਾਦਾ ਜੀ।
ਹੂੰ। ਹਾਂਜੀ, ਵੱਡੇ ਦਾਦਾ ਜੀ।
He studied from a Khalsa Khalsa College Muktsar ਤੋਂ, ਤੇ ਆਕਸਫੋਰਡ ਤੋਂ ਜਾ ਕੇ ਲੰਡਨ ਤੇ ਹੀ ਵਾਸ ਅ ਲੈਕਚਰਰ।
ਹੂੰ। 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 ਹੂੰ।
ਉਸ ਤੋਂ ਬਾਅਦ ਜ਼ਿੰਬਾਬਵੇ ਦਾ ਮੈਂ ਨਾਮ ਭੁੱਲ ਰਿਹਾ ਉਹਨਾਂ ਦਾ, ਕੋਈ ਨਾਮ ਸੀਗਾ, ਉੱਥੇ ਜਾ ਕੇ ਉਹਨਾਂ ਨੇ ਆਜ਼ਾਦ ਕਰਾਇਆ ਜ਼ਿੰਬਾਬਵੇ। ਤੇ ਪ੍ਰਧਾਨ ਮੰਤਰੀ ਨੇ ਕਿਹਾ ਹਰਪਾਲ ਸਿੰਘ ਬਰਾੜ ਤੇਰੇ ਵਰਗੇ ਸਾਨੂੰ ਲੀਡਰ ਜ਼ਰੂਰੀ ਆ, ਤੂੰ ਲੰਡਨ ਛੱਡ ਕੇ ਇੱਥੇ ਆ ਜਾ, ਤੈਨੂੰ ਮੈਂ ਸਭ ਤੋਂ ਟੌਪ ਦਾ ਜੋ ਤੂੰ ਹੱਥ ਰੱਖ ਦੇਂਗਾ ਨਾ ਕੈਬਨਿਟ ਮੰਤਰੀ ਬਣਾਊਂਗਾ ਮੈਂ।
ਹੂੰ।
ਕਹਿੰਦੇ ਨਹੀਂ, ਹਜੇ ਤਾਂ ਇੱਕ ਹੀ ਦੇਸ਼ ਆਜ਼ਾਦ ਕਰਾਇਆ, ਹਜੇ ਤਾਂ ਬਹੁਤ ਕਰਾਉਣੇ ਆ।
ਤੇ ਬੁੱਕਸ ਵੀ ਉਹਨਾਂ ਨੇ ਜੀ ਦਸ ਗਿਆਰਾਂ ਲਿਖੀਆਂ ਹੋਈਆਂ।
ਹੂੰ।
ਮਤਲਬ ਕਿ ਉੱਥੇ ਵੀ ਆਪਣਾ ਨਾਮ ਸੀ ਪੋਲੀਟਿਕਸ ਤੇ। ਉਹ ਸੀ ਪੀ ਆਈ ਵੱਲੋਂ ਲੋਕ ਸਭਾ ਮੈਂ ਇਲੈਕਸ਼ਨ ਵੀ ਲੜੇ ਸੀ, ਚਲੋ ਉਹ ਹਾਰ ਗਏ ਸੀ, ਉਹ ਅਲੱਗ ਗੱਲ ਹੈ।
ਹੂੰ।
ਹਾਰਾਂ ਜਿੱਤਾਂ ਤਾਂ ਜੀ ਸਿਆਸਤ ਤੇ ਬਣੀਆਂ ਹੈਗੀਆਂ।
ਹੂੰ।
ਤੇ ਮਤਲਬ ਜੀ ਅਗਰ ਆਪਾਂ ਉਸੇ ਗੱਲ ਤੇ ਆਉਂਦੇ ਹੈਗੇ ਹਾਂ, ਮੈਂ ਤਾਂ ਹੁਣੇ ਮਨਪ੍ਰੀਤ ਤਾਇਆ ਜੀ ਨੂੰ ਫੋਨ ਕਰਦਾ, ਇੱਕ ਸਕਿੰਟ ਤੇ ਚੱਕਣਗੇ ਜੀ।
ਹੂੰ।
ਸਾਡਾ ਤਾਂ ਪਰਿਵਾਰ ਜੀ ਪਰਿਵਾਰ ਆ ਜੀ, ਭਲਾ ਸੁਖਬੀਰ ਜੀ ਸੁਖਬੀਰ ਸਿੰਘ ਬਾਦਲ ਜੀ ਹੋਣ, ਭਲਾ ਮਨਪ੍ਰੀਤ ਸਿੰਘ ਬਾਦਲ ਜੀ ਹੋਣ।
ਹੂੰ।
ਮੇਰੇ ਵੱਡੇ ਸਿਸ ਵੱਡੇ ਸਿਸਟਰ ਮੈਰਿਡ ਹੈਗੇ ਆ, ਸਾਲ ਪਹਿਲਾਂ ਵਿਆਹ ਹੋਇਆ ਉਹਨਾਂ ਦਾ। ਸਾਰੇ ਬਾਦਲ ਪਰਿਵਾਰ ਸੀਗਾ ਜੀ।
ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਵੀ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ, ਸਤਾਈ ਤੋਂ ਪਹਿਲਾਂ ਪਹਿਲਾਂ ਗੱਠਜੋੜ ਹੀ ਹੋ ਜਾਣਾ, ਕਿਉਂਕਿ ਤੁਸੀਂ ਭਰਾਵਾਂ ਦੀ ਗੱਲ ਕੀਤੀ ਹੈ, ਇੱਕ ਇੱਕ ਜੇ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਤੇ ਦੂਜਾ ਬੀਜੇਪੀ।
ਮੈਂ ਤਾਂ ਜੀ ਮੈਂ ਤਾਂ ਜੀ ਇੰਨਾ ਕੁ ਧੰਨਵਾਦ ਹੋਊਂਗਾ ਦੋਵੇਂ ਭਰਾ ਇਕੱਠੇ ਚੱਲਣ।
ਹੂੰ।
ਕਹਿੰਦੇ ਆ ਨਾ ਕਹਾਵਤ ਆ, ਇੱਕ ਇੱਕ ਗਿਆਰਾਂ ਬਣਦਾ ਹੈਗਾ।
ਹੂੰ।
ਇਹ ਤਾਂ ਜੀ ਅੰਦਰਲੇ ਟੀਮਾਂ ਨੇ ਦੋਵਾਂ ਭਰਾਵਾਂ ਨੂੰ ਮਰਵਾਤਾ, ਨਹੀਂ ਅਗਰ ਅਲੱਗ ਨਾ ਹੁੰਦੇ ਨਾ ਜੀ, ਕੋਈ ਅਕਾਲੀ ਦਲ ਦੀ ਸਰਕਾਰ ਰੋਕ ਨਹੀਂ ਸਕਦਾ ਸੀਗਾ।
ਹੂੰ।
ਪਰਮਾਤਮਾ ਦੀ ਦਇਆ ਹੀ ਕਰਦੇ ਆ ਜੀ, ਹੁਣ ਇਕੱਠੇ ਹੋ ਜਾਣ ਦੋਵੇਂ ਪਰਿਵਾਰ ਤੇ ਫੇਰ ਦੇਖਿਓ ਜੀ ਕੀ ਬਣਦਾ।
ਕਹਿੰਦੇ ਅਲੱਗ ਨਾ ਹੁੰਦੇ ਤੇ ਅੱਜ ਸੀ ਐਮ ਭਗਵੰਤ ਮਾਨ ਨਾ ਹੁੰਦੇ।
ਸਹੀ ਗੱਲ ਹੈ ਜੀ। ਭ ਭਗਵੰਤ ਮਾਨ ਜੀ ਨੇ ਕਿੱਥੇ ਪੋਲੀਟਿਕਸ 'ਤੇ ਨਹੀਂ ਆਉਣਾ ਸੀਗਾ ਜੀ। ਸਾਡੇ ਨਾਲ ਤਾਂ ਚਲੋ ਰਹੇ ਹੈਗੇ, ਉਹ ਤਾਂ ਤੁਹਾਨੂੰ ਪਤਾ ਹੈਗਾ।
ਤੁਹਾਡੇ ਨਾਲ ਰਹੇ?
ਜਦੋਂ ਆਪਾਂ ਪੀ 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 'ਤੇ ਸੀਗੇ ਜੀ, ਉਦੋਂ ਇਕੱਠੇ ਹੀ ਇੱਥੇ ਘਰੇ ਆਉਂਦੇ ਰਹਿੰਦੇ ਸੀਗੇ।
ਹਾਂ।
ਸਾਨੂੰ ਤਾਂ ਇੱਕ ਇੱਕ ਚੀਜ਼ ਪਤਾ ਹੈਗਾ।
ਹੂੰ।
ਚਲੋ ਸਤਿਕਾਰਯੋਗ ਆ, ਉਹ ਤਾਇਆ ਜੀ ਆ ਮੇਰੇ, ਮੈਂ ਰਿਲੇਸ਼ਨ ਦੇ ਹਿਸਾਬ ਨਾਲ ਤਾਇਆ ਜੀ ਕਹੂੰਗਾ ਚਲੋ, ਕਿਉਂਕਿ ਪਾਪਾ ਛੋਟੇ ਉਹਨਾਂ ਤੋਂ ਉਮਰ ਦੇ ਆ।
ਹੂੰ।
ਮਤਲਬ ਕਿ ਜੀ ਅਗਰ ਪੀ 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 ਨਾ ਬਣਦੀ ਦੋ ਹਜ਼ਾਰ ਬਾਰਾਂ 'ਤੇ ਭਗਵੰਤ ਮਾਨ ਜੀ ਇਲੈਕਸ਼ਨ ਨਾ ਲੜਦੇ ਤਾਂ ਪੋਲੀਟਿਕਸ 'ਤੇ ਕਿੱਥੇ ਆਉਣਾ ਸੀ ਜੀ?
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਤਿੰਨ ਵਾਰੀ ਐਮ ਪੀ ਬਣ ਗਏ, ਨਾਮੋ ਨਿਸ਼ਾਨ ਹੀ ਨਹੀਂ ਹੋਣੀ ਸੀ ਜੀ।
ਹੂੰ।
ਆਮ ਆਦਮੀ ਬਣਨੀ ਨਹੀਂ ਸੀ ਅਗਰ ਪੀਪਲਸ ਪਾਰਟੀ ਆਫ ਪੰਜਾਬ ਨਾ ਬਣਦੀ।
ਹੂੰ।
ਇਕੱਲੀ ਕਾਂਗਰਸ ਤੇ ਅਕਾਲੀ ਦਲ ਦਾ ਰਹਿਣਾ ਸੀਗਾ ਵਨ ਔਨ ਵਨ ਟੱਕਰ।
ਹੂੰ। ਨਹੀਂ, ਆਮ ਆਦਮੀ ਪਾਰਟੀ ਤਾਂ ਚਲੋ ਦਿੱਲੀ ਤੋਂ ਬਣੀ ਹੈ, ਦਿੱਲੀ ਤੋਂ ਦਿਲ
ਹਾਂ, ਉਹ ਦਿੱਲੀ ਤੋਂ ਉਹ ਬਣਦੀ ਬਟ ਜੀ ਸਰਕਾਰ ਨਹੀਂ ਆਉਂਦੀ, ਮੇਰੇ ਤੋਂ ਲਿਖ ਕੇ ਲੈ ਲਓ। ਇੰਨਾ ਕੁ ਭਵਿੱਖਬਾਣੀ ਸਾਡੀ ਵੀ ਹੈਗੀ, ਭਲਾ ਉਮਰ ਛੋਟੀ ਹੈ, ਬਣਦੀ ਨਾ ਉਹਨਾਂ ਦੀ ਸਰਕਾਰ।
ਹੂੰ।
ਤੇ ਹੁਣ ਹਾਲਾਤ ਪਤਾ ਹੀ ਹੈ ਕੀ ਹੈ।
ਤੁਹਾਡੀ ਤਾਂ ਉਮਰ ਬੜੀ ਛੋਟੀ ਹੋਣੀ ਹੈ ਜਦੋਂ ਆਉਂਦੇ ਹੋਣੇ ਆ, ਤੁਸੀਂ ਦੱਸਦੇ ਪਏ ਹੋ ਜਿੱਦਾਂ।
ਹਾਂ, ਮੈਂ ਤਾਂ ਉਦੋਂ ਪੰਜ ਸਾਲ ਦਾ ਸੀ ਜੀ, ਬਟ ਗੋਡ ਗਿਫਟਡ ਹੈ ਜੀ।
ਅੱਛਾ।
ਮਤਲਬ ਇਸ ਚੀਜ਼ 'ਤੇ ਕਾਫੀ ਇੰਟਰਸਟ ਆ ਮੈਨੂੰ।
ਮਤਲਬ ਯਾਦ ਉਹ ਯਾਦ ਰਹਿੰਦਾ ਤੁਹਾਨੂੰ, ਯਾਦ ਰਿਹਾ ਹੋਣਾ ਸਾਰਾ ਕੁਛ।
ਇੱਕ ਇੱਕ ਚੀਜ਼ ਯਾਦ ਆ ਜੀ, ਇੱਕ ਇੱਕ ਚੀਜ਼।
ਹੂੰ। ਹੂੰ। ਐ ਨਹੀਂ ਗੱਲ ਹੋਈ, ਪਹਿਲਾਂ ਛੋਟੇ ਹੁੰਦੇ ਦੇਖਦੇ ਸੀ ਵੀ ਹਾਂ ਸੁਖਬੀਰ ਜੀ ਆ ਰਹੇ ਆ, ਫਿਰ ਉਸ ਤੋਂ ਬਾਅਦ ਇੱਕੋ ਦਮ ਜੀ ਆਹ ਕੀ ਹੋ ਗਿਆ ਵੀ ਹਾਂ ਹੁਣ ਭਗਵੰਤ ਮਾਨ ਆਉਣ ਲੱਗ ਗਿਆ, ਸੁਖਬੀਰ ਜੀ ਫਿਰ ਵਿੱਚੇ ਆਉਣਾ ਮੇਰੇ ਖਿਆਲ ਬੰਦ ਕਰ ਗਏ ਹੋਣੇ ਜਦੋਂ ਪੀ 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 ਬਣੀ ਹੈ।
ਫੈਮਿਲੀ 'ਤੇ ਆਉਣਾ, ਫੈਮਿਲੀ ਅਸੀਂ ਮਿਲਦੇ ਸੀਗੇ, ਘਰੇ ਨਹੀਂ ਆਏ ਕਿਉਂਕਿ ਉਦੋਂ ਫਿਰ ਸਾਡੀ ਪੀ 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 ਬਣ ਗਈ ਸੀਗੀ ਜੀ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਦਾ ਹੱਕ ਵੀ ਨਹੀਂ ਬਣਦਾ ਸੀ ਜੀ। ਅਸੀਂ ਹੁਣ ਇੱਕ ਪਰਿਵਾਰ ਨਾਲ ਖੜ੍ਹੇ ਹੋ, ਚਲੋ ਠੀਕ ਆ, ਕੋਈ ਦੁੱਖ ਦੁੱਖ 'ਤੇ ਸੁੱਖ 'ਤੇ ਉਹ ਅਸੀਂ ਉਵੇਂ ਮਿਲਦੇ ਸੀ ਜੀ।
ਹੂੰ।
ਰਿਲੇਸ਼ਨ ਅਲੱਗ ਚੀਜ਼ ਹੈ ਜੀ, ਪੋਲੀਟਿਕਸ ਅਲੱਗ ਚੀਜ਼ ਹੈ, ਇਹ ਟੋਟਲੀ ਡਿਫਰੈਂਟ ਹੈ।
ਹੂੰ। ਹੁਣ ਵੀ ਕਦੇ ਗੱਲ ਹੁੰਦੀ ਹੈ ਸੁਖਬੀਰ ਜੀ ਨਾਲ ਵੀ ਹਾਂ ਵੀ ਇਹ ਸਭ ਕੁਝ ਹੋਇਆ ਤੇ ਇਹ ਨਹੀਂ ਹੋਣਾ ਚਾਹੀਦਾ ਸੀ, ਜਾਂ ਇੱਦਾਂ ਕਦੇ ਗੱਲ ਹੋਈ ਇਸ ਇਸ ਚੀਜ਼ ਨੂੰ ਲੈ ਕੇ?
ਮੈਂ ਇਸ ਚੀਜ਼ 'ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕਿਉਂਕਿ ਮੇਰੀ ਉਮਰ ਬਹੁਤ ਘੱਟ ਹੈ ਜੀ, ਮੈਨੂੰ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਗੀ।
ਹੂੰ ਹੂੰ
ਆਫ ਕੋਰਸ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਨੂੰ ਲੱਗਦਾ, ਕਹਿੰਦੇ ਹੀ ਹੋਣਗੇ ਕਿ ਅਗਰ ਯਾਰ ਮੇਰਾ ਭਰਾ ਨਾ ਜਾਂਦਾ ਤਾਂ ਸਾਡੀ ਅਸੀਂ ਦੋਵੇਂ ਇਕੱਠੇ ਹੁੰਦੇ ਤਾਂ ਸਾਡਾ ਮੋਢਾ ਨਾਲ ਮੋਢਾ ਲਾ ਕੇ ਰੱਖਦੇ, ਸਾਨੂੰ ਕੌਣ ਸੀਗਾ ਮਾਈ ਦਾ ਲਾਲ ਸਾਨੂੰ ਹਰਾ ਦਿੰਦਾ। ਇਹ ਤਾਂ ਜੀ ਆਪ ਕਈ ਬੰਦਿਆਂ ਨੇ ਖਰਾਬ ਕਰਤਾ ਸੀਗਾ ਦੋਵੇਂ, ਜਦੋਂ ਕੰਨ ਭਰਨ ਲੱਗ ਜਾਣ ਜੀ ਉਦੋਂ ਫਿਰ ਹੋਰ ਹੀ ਹਾਲਾਤ ਬਣ ਜਾਂਦੇ।
ਨਸ਼ਿਆਂ ਨੇ ਗੱਲ ਹੈ ਵੈ ਹੋਰ ਬਦਨਾਮ ਕੀਤਾ। ਲੋਕੀ ਕਹਿੰਦੇ ਸੀ ਵੀ ਅਸਲ ਦੇ ਵਿੱਚ ਚੇਂਜ ਤਾਂ ਹੀ ਲਿਆਂਦਾ ਸੀ, ਸਰਕਾਰ ਤਾਂ ਹੀ ਲਿਆਂਦੀ ਸੀ ਕਿਉਂਕਿ ਗੁਟਕਾ ਸਾਹਿਬ ਦੀ ਸਹੁੰ ਜਿਹੜੀ ਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਛਕ ਛਕ ਲਈ ਸੀ ਤੇ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਹਾਂ ਵੀ ਨਸ਼ਾ ਮੈਂ ਖਤਮ ਕਰ ਦੇਵਾਂਗਾ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਅਸਲ ਦੇ ਵਿੱਚ ਜਿਹੜਾ ਨਸ਼ਾ ਉਸ ਸਮੇਂ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਉਸਨੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਢਾਹ ਲਾਈ?
ਨਹੀਂ ਜੀ, ਉਹ ਤਾਂ ਸਾਡਾ ਪ੍ਰੋਪਗੈਂਡਾ ਬਣਾਤਾ, ਮੇਨ ਤਾਂ ਪ੍ਰੋਪਗੈਂਡਾ ਬਣਾਤਾ।